ਲੋਕ ਹਿੱਤ, ਲੋਕਾਂ ਦੀ ਆਵਾਜ਼।
ਯਾਰ ਗੁਰਮੇਲ, ਤੂੰ ਕਾਹਤੋਂ ਪਾਸੇ ਰਹਿਣਾ?
ਪੈਣ ਡਿਆ ਸੀ ਅਜੇ, ਠੀਕ ਆ, ਤੇ ਲਾਗੇ ਬੰਨੇ ਵੇਖਿਆ ਉਦੋਂ ਬੰਦੇ ਆਣ ਕੇ
ਉਹ ਸੌ ਡੇਢ ਸੌ ਬੰਦਾ ਆਵੇ, ਮਹਿਕਮੇ ਵੀ ਆਏ, ਪੁਲਿਸ ਵੀ ਆਈ। ਮੈਂ ਕਿਹਾ ਨਹੀਂ, ਮੈਂ ਇਹ ਕ- ਇਹ ਕੰਮ ਨਹੀਂ ਕਰਨਾ।
ਦਿਖਾਓ ਇਸ ਤਰ੍ਹਾਂ।
ਇੱਥੇ ਗਰੁੱਪ ਜਿਹਾ ਬਣਾ ਲਓ, ਜਿਹੜੇ ਤਿੰਨ ਚਾਰ ਬੁਲਾਰੇ ਨੇ ਉਹ ਅੱਗੇ ਹੋ ਜਾਓ ਤੇ ਬਾਕੀ ਪਿੱਛੇ। ਕੰਮ ਗੱਲ ਉਹੀ ਕਰੀਏ ਜਿਹੜੀ ਸੋਲਿਡ ਜੀ ਹੋਵੇ, ਠੀਕ ਹੈ, ਤਤਾ ਜਿਹਾ ਕੰਮ ਹੋਵੇ, ਹਨਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਧਰਮ ਸਿੰਘ, ਨਗਰ ਰਾਮ ਸਿੰਘ ਵਾਲਾ ਅਤੇ ਤੂਤ, ਇਹਨਾਂ ਦੋ ਪਿੰਡਾਂ ਦੀ ਜਿਹੜੀ ਜ਼ਮੀਨ ਆ, ਅੱਜ ਜਿੰਨੇ ਵੀ ਸਾਡੇ ਕਿਸਾਨ ਭਰਾ ਇੱਥੇ ਇਕੱਤਰ ਹੋਏ ਆ, ਤੁਸੀਂ ਆ ਪਿੱਛੇ ਦੇਖ ਸਕਦੇ ਜੇ, ਜਿਹੜੇ ਪਿਛਲੇ ਦਿਨੀ ਜ਼ਿਆਦਾ ਬਾਰਿਸ਼ ਹੋਈ ਆ। ਇਹ ਆਏ ਵਾਰੀ ਜਦੋਂ ਬਾਰਿਸ਼ ਹੁੰਦੀ ਹੈ, ਜਿੰਨਾ ਵੀ ਏਰੀਆ ਨਾ ਸਾਡਾ ਇਹ ਦੋ ਢਾਈ ਸੌ ਕਿੱਲਾ, ਆਏ ਵਾਰੀ ਸਾਨੂੰ ਇਹ ਝੋਨਾ ਜਿਹੜਾ ਦੁਬਾਰਾ ਲਾਉਣਾ ਪੈਂਦਾ। ਅਸੀਂ ਸਰਕਾਰਾਂ ਅੱਗੇ, ਜਿਹੜੀ ਮੌਕੇ ਦੀ ਸਰਕਾਰ ਆ ਭਗਵੰਤ ਮਾਨ ਦੀ, ਉਹਦੇ ਰਿਕੁਐਸਟ ਵੀ ਕਰਦੇ ਆ, ਬੇਨਤੀ ਵੀ ਕਰਦੇ ਆ ਕਿ ਆ ਕੇ ਸਾਰ ਲਓ। ਮੈਂ ਹੁਣ ਹੁਣੇ ਹੁਣੇ ਅੱਡੇ 'ਚ ਗਿਆ ਸੀ, ਤੂਤ ਅੱਡੇ 'ਚ, ਉੱਥੋਂ ਦੇ ਮੈਨੂੰ ਜਿਹੜੇ ਸਾਡੇ ਇਲਾਕੇ ਦੇ ਸਤਿਕਾਰਯੋਗ ਜਿਹੜੇ ਆਮ ਆਦਮੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਆ ਅਸ਼ਵਨੀ ਕੁਮਾਰ ਜੀ, ਉਹਨਾਂ ਨੂੰ ਮੈਂ ਮਿਲ ਕੇ ਆਇਆ। ਉਹਨਾਂ ਨਾਲ ਮੈਂ ਇਸ ਗੱਲ ਦਾ ਜ਼ਿਕਰ ਹੁਣੇ ਹੁਣੇ ਕਰਕੇ ਵੀ ਆਇਆ ਆ ਕਿ ਤੁਸੀਂ ਗੱਡੀ 'ਚ ਬੈਠ ਕੇ ਸ਼ਹਿਰ ਨੂੰ ਤੇ ਚਲੇ ਚੱਲੇ ਜੇ, ਲੇਕਿਨ ਇੱਧਰ ਆ ਕੇ ਸਾਰ ਤੇ ਲਓ ਜਰਾ, ਦੇਖੋ ਤੇ ਸਹੀ ਜਾ ਕੇ, ਜਿਹੜੇ ਕਿਸਾਨ ਵੀਰ ਆ ਉਹ ਡੁੱਬੇ ਖੜੇ ਆ। ਜਾ ਕੇ ਸਾਡੀ ਮੁੱਖ ਮੰਤਰੀ ਤੱਕ ਜਾਂ ਸਾਡੇ ਇਲਾਕੇ ਦੇ ਜਿਹੜੇ ਸਤਿਕਾਰਯੋਗ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਆ, ਉਹਨਾਂ ਤੱਕ ਇਹ ਖਬਰ ਜ਼ਰੂਰ ਪਹੁੰਚਾਓ ਕਿ ਸਾਡਾ ਏਰੀਆ ਜਿਹੜਾ ਹੈ ਬਾਰਿਸ਼ ਦੇ ਨਾਲ, ਪਾਣੀ ਦੇ ਨਾਲ ਡੁੱਬ ਚੁੱਕਾ ਆ। ਅਸੀਂ ਪਹਿਲਾਂ ਵੀ ਪੰਤਾਲੀ ਪੰਤਾਲੀ ਸੌ ਦੇ ਕੇ ਜਾਂ ਪੰਜ ਪੰਜ ਹਜ਼ਾਰ ਦੇ ਕੇ ਝੋਨਾ ਲਵਾ ਚੁੱਕੇ ਆ। ਇਹ ਜਿੰਨਾ ਦੋ ਢਾਈ ਸੌ ਕਿਲੋ ਕਿੱਲਾ ਏਰੀਆ ਇਹ ਦੁਬਾਰਾ ਲਾਉਣਾ ਪੈਣਾ ਆ। ਸੋ ਕਿਸਾਨਾਂ ਦਾ ਬਹੁਤ ਬੁਰਾ ਹਾਲ ਆ। ਉਧਰੋਂ ਦਰਿਆ ਵਿੱਚ ਵੀ ਪਾਣੀ ਆ ਰਿਹਾ ਫੇਰ।
ਦੋ ਢਾਈ ਸੌ ਕਿੱਲਾ ਤੁਹਾਡੇ ਪਿੰਡ ਦਾ ਹੈ, ਬਾਕੀ ਏਰੀਆ ਦਾ ਕਿੰਨਾ ਗਿਆ?
ਇਹ ਦੇਖੋ ਜੀ, ਕੋਈ ਤੂਤ ਏਰੀਆ ਆ ਜਾਂਦਾ ਤੇ ਕੁਝ ਸਾਡਾ ਨਗਰ ਰਾਮ ਸਿੰਘ ਵਾਲੇ ਦੀ ਜ਼ਮੀਨ ਆ ਜਾਂਦੀ ਆ।
ਹੂੰ ਕਿੰਨੇ ਪਿੰਡ ਪ੍ਰਭਾਵਿਤ ਹੋਏ?
ਪ੍ਰਭਾਵਿਤ ਪਿੰਡ ਰਸੂਲਪੁਰ, ਤੂਤ, ਰਾਮ ਸਿੰਘ ਵਾਲਾ, ਮੁੱਠਿਆਂ ਵਾਲਾ, ਜਿੱਦਾਂ ਪਿੱਛੇ ਲਾ ਲਓ ਝੁੱਗੀਆਂ ਜਾਂ ਰਾਦਲਕੇ, ਇਹ ਜਿੰਨਾ ਏਰੀਆ ਨਲਾ ਪੈਂਦਾ ਆ, ਨਲਾ ਕੋਟ ਬੁੱਢੇ ਤੋਂ ਲੈ ਕੇ ਉੱਚੀਆਂ ਥਾਵਾਂ ਤੋਂ ਜਿੰਨਾ ਵੀ ਇਹ ਸਾਰਾ ਪਾਣੀ ਇੱਕ ਥਾਂ ਹੀ ਜਮ੍ਹਾਂ ਹੋਈ ਜਾਂਦਾ ਆ। ਅੱਗੇ ਡਰੇਨ ਆ, ਡਰੇਨ ਜਾਂ ਉੱਚੀਆਂ ਸੜਕਾਂ ਲਾ ਲਓ, ਜਾਂ ਜਿੱਦਾਂ ਇਹ ਵੀ ਸੜਕ ਨਵੀਂ ਵੱਜੀ ਸੀ ਉੱਚੀ ਆ, ਇਹਦੇ ਥੱਲੇ ਦੀ ਸੈਂਵਲ ਤੇ ਜ਼ਰੂਰ ਲੰਘਾਏ ਆ, ਪਰ ਪਾਣੀ ਕ੍ਰਾਸ ਨਹੀਂ ਹੋ ਰਿਹਾ ਕਿਸੇ ਬੰਨੇ, ਇਸ ਪਾਣੀ ਦਾ ਨਿਕਾਸ ਨਹੀਂ ਹੈ ਕਿਸੇ ਬੰਨੇ ਵੀ।
ਹੱਲ ਕੀ ਹੈ ਇਹਦਾ? ਹੱਲ ਕੀ ਹੈ ਇਹਦਾ?
ਹੱਲ ਇਹੀ ਆ ਕਿ ਸਰਕਾਰਾਂ, ਜਿਹੜੀ ਮੇਰੀ ਸੋਚਣ ਦੀ ਗੱਲ ਇਹ ਆ ਕਿ ਸਰਕਾਰਾਂ ਦੇ ਨਾਲ ਅਸੀਂ ਵੀ ਮਿਲ ਜੁਲ ਕੇ ਇਹ ਹੰਭਲਾ ਤੇ ਜ਼ਰੂਰ ਮਾਰਾਂਗੇ। ਜਦੋਂ ਸਾਡੀ ਜ਼ਮੀਨ ਵਿਹਲੀ ਹੋਈ ਨਾ, ਅਸੀਂ ਇੱਕ ਮੈਂ ਆਪਣੇ ਆਪ ਦੇ ਮਨ ਨਾਲ ਵਿਚਾਰ ਜ਼ਰੂਰ ਲਾਇਆ ਆ ਕਿ ਜਿਹੜਾ ਪਾਣੀ ਹੈ, ਪਾਣੀ ਇੱਥੋਂ ਡੇਢ ਕਿਲੋਮੀਟਰ ਸਿੱਧੀ ਸ਼ਾਰਟਕਟ ਡਰੇਨ ਪੈਂਦੀ ਹਨ, ਥੱਲੇ ਕੋਈ ਦਸ ਦਾ ਜਾਂ ਵੀਹ ਦਾ ਪੱਚੀ ਦਾ ਪੂਰਾ ਅੰਡਰਗਰਾਉਂਡ ਕਰਕੇ ਜਿਹੜਾ ਪਾਣੀ ਆ ਥਾਂ ਥਾਂ ਤੋਂ ਮੋਘਾ ਕਰਕੇ ਜਿਹੜਾ ਡਰੇਨ ਚ ਪਾਇਆ ਜਾਵੇ, ਫੇਰ ਇਸ ਦਾ ਹੱਲ ਆ, ਹੋਰ ਕੋਈ ਹੱਲ ਨਹੀਂ ਜੀ।
ਠੀਕ।
ਮੇਰਾ ਨਾਮ ਗੁਰਜੀਤ ਸਿੰਘ ਜੀ, ਜ਼ੋਨ ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ। ਮਸਲਾ ਜੀ ਆ ਵੇਖੋ ਤੁਸੀਂ, ਜੇ ਜਿਹੜੀ ਬਰਸਾਤ ਹੋਈ ਆ ਤਿੰਨ ਚਾਰ ਦਿਨ ਤੋਂ ਬਹੁਤ ਜ਼ਿਆਦੀ ਬਰਸਾਤ ਹੋ ਚੁੱਕੀ ਆ, ਤੇ ਜਿਹੜੇ ਸਾਡੇ ਤਿੰਨ ਚਾਰ ਪਿੰਡ ਆ, ਜਿਵੇਂ ਤੂਤ ਹੋ ਗਿਆ, ਝੁੱਗੀਆਂ, ਰਾਮ ਸਿੰਘ ਵਾਲਾ, ਇਹ ਸਾਰੇ ਹੀ ਤਕਰੀਬਨ ਹੜ੍ਹ ਤੋਂ ਪ੍ਰਭਾਵਿਤ ਆ। ਇਹ ਜਿਹੜੇ ਕਿਸਾਨ ਖੜੇ ਆ, ਇਹਨਾਂ ਦੀ ਦੋ ਦੋ ਢਾਈ ਢਾਈ ਏਕੜ ਜ਼ਮੀਨ ਇੱਧਰ ਆ, ਬਾਕੀ ਦਰਿਆ ਵਾਲੀ ਸਾਈਡ ਆ। ਇੱਕ ਬੰਨਿਓ ਸਾਨੂੰ ਦਰਿਆ ਮਾਰ ਪਾਉਂਦਾ ਜੀ, ਦੂਜੇ ਪਾਸਿਓਂ ਜਿਹੜਾ ਇੱਧਰ ਮੀਂਹ ਪੈ ਜਾਂਦਾ ਵਾ, ਉਹ ਸਾਨੂੰ ਇਹ ਮੀਂਹ ਦੀ ਮਾਰ ਪੈ ਜਾਂਦੀ ਆ। ਦੋ ਦੋ ਮਾਰਾਂ ਇਹ ਲੋਕ ਝੱਲ ਰਹੇ ਆ। ਜੇ ਇਧਰੋਂ ਪਾਣੀ ਦਾ ਕੋਈ ਮਾੜਾ ਮੋਟਾ ਹੱਲ ਹੋਣਾ ਤੇ ਉਧਰੋਂ ਦਰਿਆ 'ਚ ਪਾਣੀ ਵੱਧ ਰਿਹਾ। ਤੇ ਪ੍ਰਸ਼ਾਸਨ ਅੱਗੇ ਸਾਡੀ ਇਹ ਬੇਨਤੀ ਆ ਵੀ ਇੱਥੇ ਅਜੇ ਤੀਕਰ ਚਾਰ ਦਿਨ ਹੋ ਗਏ ਪਾਣੀ ਖੜੇ ਨੂੰ, ਨਾ ਕੋਈ ਪਟਵਾਰੀ, ਨਾ ਐਸਡੀਐਮ, ਨਾ ਕੋਈ ਡੀਸੀ ਸਾਹਿਬ, ਕੋਈ ਵੀ ਨੁਮਾਇੰਦਾ ਨਹੀਂ ਇੱਥੇ ਪਹੁੰਚਿਆ ਪ੍ਰਸ਼ਾਸਨ ਦਾ।
ਕੋਈ ਦਰਖਾਸਤ ਦਿੱਤੀ ਤੁਸੀਂ ਇਸ ਸੰਬੰਧ 'ਚ?
ਨਹੀਂ ਜੀ, ਅਸੀਂ ਦਰਖਾਸਤ ਨਹੀਂ, ਅਸੀਂ ਆਪਣੇ ਤੌਰ ਤੇ ਵੀਡੀਓ ਬਣਾ ਕੇ ਪਾਈਆਂ, ਪਰ ਅਜੇ ਤੀਕਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ।
ਜਨਾਬ, ਤੁਹਾਨੂੰ ਲਿਖਤੀ ਰੂਪ ਦਰਖਾਸਤ ਦੇਣੀ ਚਾਹੀਦੀ ਸੀ ਨਾ। ਹੋ ਸਕਦਾ ਵੀਡੀਓ ਉਹਨਾਂ ਤੱਕ ਨਾ ਪਹੁੰਚੀਆਂ ਹੋਣ।
ਚਲੋ ਜੀ, ਉਹ ਵੀ ਅਸੀਂ ਲਿਖਤੀ ਰੂਪ ਵੀ ਦਰਖਾਸਤ ਦੇ ਦਿੰਨੇ ਆ ਜੀ, ਉਹ ਵੀ ਅਸੀਂ ਦਰਖਾਸਤ ਦੇ ਦਿੰਨੇ ਆ। ਬਾਕੀ ਸਾਡੇ ਜਿਹੜੇ ਇੱਥੋਂ ਦੇ ਲੋਕਾਂ ਦੇ ਨੁਮਾਇੰਦੇ ਚੁਣੇ ਹੋਏ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਲੋਕਾਂ ਦਾ ਦਰਦ ਵੇਖੋ। ਇਹ ਉਹੀ ਲੋਕ ਆ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਤੇ ਗਾਂਹ ਵਿਧਾਨ ਸਭਾ ਦੇ ਵਿੱਚ ਕੈਬਨਿਟ ਮੰਤਰੀ ਚੁਣਿਆ ਵਾ। ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਵੀ ਇਹ ਲੋਕਾਂ ਦਾ ਦਰਦ ਸੁਣੋ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਉਹ ਉਹੀ ਕਾਰਨ ਅੱਜ ਫੇਰ ਉਹ ਦੁਬਾਰਾ ਮੰਜਨ ਸਾਨੂੰ ਦਿਸ ਰਿਹਾ ਵੀ ਪਹਿਲਾਂ ਪਾਣੀ ਇੱਧਰ ਮੀਂਹ ਪੈ ਕੇ ਫੁੱਲ ਹੋ ਗਿਆ, ਬਾਅਦ ਦੇ ਵਿੱਚ ਦਰਿਆ 'ਚ ਆ ਗਿਆ ਪਾਣੀ। ਅਸੀਂ ਦ- ਦੋਵੇਂ ਪਾਸਿਓਂ ਘੇਰੇ ਗਏ, ਸਾਡਾ ਕੋਈ ਹੱਲ ਨਹੀਂ ਹੈਗਾ। ਆਹ ਵੇਖੋ ਜੀ, ਪਿੱਛੇ ਘਰ ਤਾਂ ਡੁੱਬ ਵੀ ਚੁੱਕੇ ਆ ਤੇ ਜੇ ਹੜ੍ਹ ਦਾ ਪਾਣੀ ਪਿੱਛੋਂ ਉਹਨਾਂ ਨੇ ਭਾਖੜਾ ਡੈਮ ਤੋਂ ਖਬਰ ਆ ਰਹੀ ਹੈ ਵੀ ਪਾਣੀ ਉਧਰ ਵੀ ਬਹੁਤ ਵੱਧ ਰਿਹਾ ਤੇ ਪਾਣੀ ਛੱਡ ਰਹੇ ਆ, ਤੇ ਫਿਰ ਸਾਨੂੰ ਉਧਰੋਂ ਦਰਿਆ ਦੀ ਮਾਰ ਦੋਹਰੀ ਪੈ ਜਾਂਦੀ ਹੈ ਜੀ। ਇਹ ਲੋਕਾਂ ਦਾ ਕੀ ਕਸੂਰ ਆ? ਇਹਨਾਂ ਨੇ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਦੇ ਕੇ ਲਵਾਈ ਦੇ ਕੇ ਅਜੇ ਪੈਲੀ ਚੋਂ ਬਾਹਰ ਹੋਏ ਆ ਤੇ ਉਧਰੋਂ ਮੀਂਹ ਪੈ ਕੇ ਬਰਸਾ- ਬਰਸਾਤ ਦੇ ਪਾਣੀ ਨਾਲ ਸਾਰੀ ਫਸਲ ਡੁੱਬ ਗਈ। ਖਾਤਾ ਦਵਾਈਆਂ ਦੇ ਕਿੰਨੇ ਖਰਚੇ ਆ ਜੀ, ਇੱਕ ਵਾਰੀ ਖਰਚਾ ਮਹਾ ਜ਼ਿਮੀਂਦਾਰ ਲਾਉਂਦਾ ਵਾ ਤੇ ਦੁਬਾਰਾ ਫੇਰ ਪੈ ਗਏ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਆਣ ਕੇ ਇੱਥੇ ਮੌਕਾ ਵੇਖਣ, ਆਣ ਕੇ ਜੋ ਵੀ ਜਾਇਜ਼ਾ ਲਿਆ ਜਾਵੇ, ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਕਿਸਾਨਾਂ ਨੂੰ। ਇਹ ਪੀੜਤ ਕਿਸਾਨ ਆ, ਇੱਕ ਤਾਂ ਹੜ੍ਹ ਦੇ ਪੀੜਤ ਆ, ਦੂਸਰਾ ਇਹ ਬਰਸਾਤ ਵੱਲੋਂ ਜਦੋਂ ਪਾਣੀ ਮੀਂਹ ਦਾ ਪੈ ਜਾਂਦਾ ਵਾ, ਉਦੋਂ ਫਿਰ ਇਹ ਸਾਰਾ ਨੁਕਸਾਨ ਹੋ ਜਾਂਦਾ ਜੀ ਇਹਨਾਂ ਦਾ।